ਨਾਨਕ ਹਰ ਸਰਣਾਏ। ਅਸੋ ਚੁੰਮੀ ਬਸੰਤੀਆਂ ਜਿਨਾ ਭਇਆ ਹਰਿ ਰਾਏ। ਸੰਤਤ ਕਰਮ ਕਮਾਵਣ ਦੋਖ ਨ ਖਾਹੂ ਚੋਟ।
ਠੀਕ ਹੋ? ਇਹ ਦੋਨੇ ਦੇ ਲੜ ਹੁੰਦੇ ਨਾ ਜੀ।
ਪਲ ਤੇ ਭੁੱਲਿਆ ਵਿਆਪਨ ਸਭ ਰੋਗ।
ਹਾਂਜੀ, ਸਾਰੇ ਧਿਆਨ ਦਿਓ ਹੁਣ, ਠੀਕ ਆ?
ਬੇਮੁਖ ਹੋਏ ਰਾਮ ਦੇ ਲੱਗਣ ਜਨਮ ਵਿਜੋਗ।
ਜਦੋਂ ਆਪਾਂ ਦਸਤਾਰ ਸ਼ੁਰੂ ਕਰਨੀ ਆ, ਪਹਿਲਾਂ ਸਾਰਿਆਂ ਬੋਲਣਾ ਬੋਲਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲੈ ਦੌੜੇ ਗਏ
ਠੀਕ ਹੈ ਜੀ। ਆਪਾਂ ਹੁਣ ਪਹਿਲਾ ਲੜ ਲਾਉਣਾ, ਠੀਕ ਆ? ਪੂਣੀ ਦੇ ਵਿੱਚ ਆਪਾਂ ਦੋ ਪੱਲੇ ਬਣਾਏ ਸੀਗੇ ਆਹ ਵਾਲੇ, ਹਨਾ?
ਕੋਈ ਕਰ ਸਕੈ ਨਿਰਭੈ ਹੋਵੈ ਰੋਗ।
ਇਹ ਆਪਾਂ ਰੱਖਣੇ ਅੱਖ ਵਾਲੀ ਸਾਈਡ, ਠੀਕ ਆ? ਖੱਬੇ ਹੱਥ ਅੱਖ ਵਾਲੀ ਸਾਈਡ ਇਦਾਂ ਆ ਦੇ ਇਦਾਂ,
ਕੀਤਾ ਲਿਖੀ ਲਿਖਿਆ ਧੁਰ ਸੰਜੋਗ।
ਠੀਕ ਹੈ ਜੀ।
ਵਡ ਭਾਗੀ ਤੇਰਾ ਪ੍ਰਭ ਮਿਲੈ ਮਿਲੈ ਸਾਧ ਲੋਕ।
ਹੁਣ ਆਪਾਂ ਕੀ ਕਰਨਾ, ਪਹਿਲਾ ਪੱਲਾ ਜਿਹੜਾ ਵਾ ਉਹ ਅੱਗੇ ਕਰ ਲੈਣਾ ਇਦਾਂ,
ਨਾਨਕ ਕੋ ਪ੍ਰਭ ਰਾਖ ਲਏ ਮਿਲ ਸਾਧ ਹੋਤ।
ਠੀਕ ਹੈ? ਪਹਿਲਾ ਪੱਲਾ ਅੱਗੇ ਕੀਤਾ, ਜਿੰਨਾ ਆਪਾਂ ਅੱਗੇ ਕੀਤਾ ਸੀ ਇਹਨੂੰ ਡਬਲ ਕਰ ਲੈਣਾ ਇੱਥੋਂ ਇਦਾਂ।
ਹੋਵੈ ਸਾਧ ਸੰਗ ਬਿਨਸੈ ਸਭ
ਇਹ ਹੋ ਜਾਂਦਾ ਮੋਟਾ। ਕਈਆਂ ਦਾ ਪਹਿਲਾ ਪੱਲਾ ਪਤਲਾ ਹੁੰਦਾ ਨਾ, ਇਹਦੇ ਨਾਲ ਹੋ ਜਾਂਦਾ ਮੋਟਾ ਇਦਾਂ, ਠੀਕ ਹੈ ਜੀ।
ਮੰਗੈ ਮਾਹਿ ਮੰਗੀਆਂ ਸਭ ਪੈ ਖੜੀਆਂ।
ਨਾਲੇ ਬਿਲਕੁਲ ਸਾਫ਼ ਹੋ ਜਾਣਾ ਆਪਣਾ। ਅੱਧੀ ਅੱਖ ਅੱਧੀ ਗੱਲ੍ਹ ਦੇ ਉੱਪਰ ਇਦਾਂ ਰੱਖ ਲੈਣਾ ਆਪਾਂ
ਤਿਨ ਕੀ ਸੋਭਾ ਪੁਰਾਤਨ ਜੇ ਸਾਹਿਬ ਦਰਿਆ।
ਟਾਈਟ ਕਰਕੇ ਬਿਲਕੁਲ, ਠੀਕ ਹੈ।
ਤਨ ਮਨ ਮੌਲਿਆ ਰਾਮ ਸਿਉ
ਉਹ ਤੋਂ ਬਾਅਦ ਪਿੱਛੇ ਘੁਮਾ ਲੈਣਾ ਆਪਾਂ।
ਦਰਿਆ। ਸਾਧ ਜਨਾ ਤੇ ਵਾਰੀ ਤੇ ਰਹਿਣ ਕੇ ਲੜਿਆ।
ਦੂਜਾ ਲੜ ਲਾਉਣਾ ਜਦੋਂ ਦੇਖੋ ਧਿਆਨ ਨਾਲ, ਪਿੱਛੇ ਘੁਮਾ
ਤਿਨ ਦੁਖ ਨ ਕਬਹੂ
ਪਿੱਛੋਂ ਆਪਾਂ ਜਦੋਂ ਪਿੰਚ ਕਰਨਾ ਇੱਥੋਂ ਹਲਕਾ ਜਿਹਾ ਗਿੱਚੀ ਤੋਂ, ਠੀਕ ਹੈ? ਇਦਾਂ
ਪੜਿਆ।
ਇਦਾਂ ਉੱਪਰ ਲੈ ਜਾਣਾ, ਠੀਕ ਆ।
ਰਾਮ ਰਾਮ
ਹੁਣ ਆਪਣਾ ਦੂਜਾ ਲੜ ਆਉਣਾ, ਇਹਨੂੰ ਪ੍ਰੋਪਰ ਸਾਫ਼ ਕਰ ਲੈਣਾ ਇਦਾਂ।
ਤੇ
ਸਪੀਡ ਹੌਲੀ ਰੱਖਣੀ ਆਪਣੀ ਬਿਲਕੁਲ, ਠੀਕ ਆ। ਹੁਣ ਇਹਨੂੰ ਆਪਾਂ ਉੱਪਰੋਂ ਵੀ ਗੋਲ ਕਰ ਲੈਣਾ ਨਾਲ ਦੀ ਨਾਲ ਇਦਾਂ,
ਕਠ ਨਾ ਚੜਿਆ। ਨਾਨਕ ਕੈ ਧੂੜ
ਠੀਕ ਹੈ ਜੀ। ਹੁਣ ਆਪਾਂ ਪਿੰਚ ਕਰਨਾ ਵਾ,
ਪ੍ਰਭ ਸਰਣੀ ਚਲ ਪੜਿਆ।
ਪਹਿਲਾਂ ਪ੍ਰੋਪਰ ਲੜ ਸਾਫ਼ ਕਰਨਾ ਇਦਾਂ।
ਮੰਗਲ ਗਾਵਿਆ
ਜਿਹੜਾ ਆਪਾਂ ਨੀਚੇ ਕੀਤੇ ਲੜ, ਇਹਨੂੰ ਇਦਾਂ ਇੰਨਾ ਫੋਲਡ ਕਰ ਲੈਣਾ।
ਪੜਿਆ।
ਇਹਨੇ ਆਪਾਂ ਨੂੰ ਡਾਇਰੈਕਸ਼ਨ ਦੇਣੀ ਆਪਾਂ ਕਿੱਥੋਂ ਲੜ ਪਿੰਚ ਕਰਨਾ, ਠੀਕ ਆ। ਆਹ ਦੇਖੋ ਬਣ ਗਈ ਡਾਇਰੈਕਸ਼ਨ ਹੈ ਨਾ।
ਕੰਠ ਮਿਲਿਆ
ਇੱਥੋਂ ਆਪਾਂ ਅੰਗੂਠੇ ਦੀ ਮਦਦ ਨਾਲ ਇਦਾਂ ਪਿੰਚ ਕਰ ਦੇਣਾ।
ਮਨ
ਇਹਨੂੰ ਆਪਾਂ ਕਰਨਾ ਸਾਫ਼ ਇਦਾਂ ਬਿਲਕੁਲ,
ਸਗਲਾ ਓਟ ਗੋਬਿੰਦ ਗੋਪਾਲ
ਠੀਕ ਹੈ ਜੀ। ਪਿੰਚ ਕਿਵੇਂ ਕਰਨਾ ਦੁਬਾਰਾ ਫੇਰ ਦੇਖ ਲਓ। ਸਾਫ਼ ਕੀਤਾ, ਇਦਾਂ ਅੰਗੂਠਾ ਰੱਖਿਆ ਇਦਾਂ, ਇਹਨੂੰ ਆਪਾਂ ਅੰਦਰ ਫੋਲਡ ਕਰ ਲੈਣਾ ਇਦਾਂ ਸਾਰੇ
ਹੋਏ ਨ ਮਿਲ ਸਾਧੂ ਗੁਣ ਗਾਇ।
ਪ੍ਰੋਪਰ ਸਾਫ਼ ਕਰਕੇ ਆਪਾਂ ਇਦਾਂ ਲੜ ਕਰਨਾ,
ਸੱਚੀ ਪ੍ਰੀਤ ਸੰਭਾਲ
ਠੀਕ ਹੈ ਜੀ। ਸੇਮ ਉਦਾਂ ਹੀ ਫੇਰ ਬੈਕ ਤੋਂ
ਪਾਰ ਬ੍ਰਹਮ ਬਹੁਰ ਨ ਵਿਛੜਿਆ।
ਜਿੱਥੇ ਆਪਾਂ ਲੜ ਰੱਖਿਆ ਸੀਗਾ ਦੂਜਾ, ਉਹਦੇ ਨਾਲ ਹੀ ਆ ਦੇਖੋ ਪਿੰਚ ਕੀਤਾ ਹਲਕਾ ਜਿਹਾ ਇਦਾਂ ਉਂਗਲ ਨਾਲ ਇਦਾਂ ਬਰਾਬਰ ਰੱਖ ਲੈਣਾ ਇਹਦੇ, ਠੀਕ ਆ।
ਜਾਉ ਲਖ ਕੰਚਨ ਅਗਮ ਸ਼ਰਨ ਪਈ
ਦੋਨੇ ਪੱਲਾ ਫੇਰ ਇਦਾਂ
ਨਾਨਕ ਪਈਆ।
ਉੱਪਰੋਂ ਗੋਲ, ਠੀਕ ਆ। ਆਹ ਚੀਜ਼ਾਂ ਬਰਾਬਰ ਹੋਣੀ ਚਾਹੀਦੀਆਂ ਨੇ ਦੋਨੇ ਲੜ। ਹਲਕਾ ਜਿਹਾ ਗੈਪ ਦੇਣਾ ਆਪਾਂ ਇਹਦੇ ਵਿੱਚ ਇਦਾਂ, ਠੀਕ ਹੈ ਜੀ। ਫਿਰ ਆਪਾਂ ਪਿੰਚ ਕਰਨ ਲੱਗੇ, ਫਿਰ ਉਦਾਂ ਹੀ ਸੇਮ ਸਾਫ਼ ਕਰ ਲਿਆ, ਇਹਨੂੰ ਇੰਨਾ ਫੋਲਡ ਕਰਨਾ ਆਪਾਂ, ਠੀਕ ਹੈ। ਫਿਰ ਉਦਾਂ ਹੀ
ਸਭਨਾ ਨੂੰ ਕਰਦਾ।
ਪ੍ਰੋਪਰ ਸਾਫ਼ ਇਦਾਂ,
ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ।
ਠੀਕ ਹੈ ਜੀ।
ਕਾਮ ਕ੍ਰੋਧ
ਇਦਾਂ ਆਪਾਂ ਸਾਫ਼ ਸਾਫ਼ ਕਰ ਕਰ ਨੇੜੇ ਨੇੜੇ ਲੜ ਰੱਖੀ ਜਾਣੇ ਇਦਾਂ ਬਿਲਕੁਲ।
ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਖੜਾ ਖੜਾ ਖੜਾ।
ਹਰ ਤੱਕ ਤੀਰਥ ਸਗਲ ਜੀ ਦਇਆ
ਦੁਬਾਰਾ ਫੇਰ ਦੇਖੋ, ਇੱਥੋਂ ਪਿੰਚ ਕੀਤਾ, ਠੀਕ ਹੈ।